ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Dr. Kundlas, Kundlas Clinic, main ਬਾਜ਼ਾਰ bela, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਅੱਜ ਆਪਾਂ ਗੱਲ ਕਰਾਂਗੇ ਇੱਕ ਐਸੇ ਮਰੀਜ਼ ਦੀ ਜਿਹਦੇ ਤਿੰਨ ਚਾਰ ਟਰਾਲੇ ਦੁਬਈ ਦੇ ਵਿੱਚ ਸੀ ਔਰ ਤਿੰਨ ਚਾਰ ਗੱਡੀਆਂ ਘਰੇ ਖੜ੍ਹੀਆਂ ਸੀ, ਪਰ ਅੱਜ ਹਾਲਾਤ ਨਸ਼ੇ ਨੇ, ਚਿੱਟੇ ਨੇ ਇਹੋ ਜਿਹੇ ਬਣਾ ਦਿੱਤੇ ਕਿ ਹੁਣ ਜਦੋਂ ਸਾਡੇ ਕੋਲ ਦਵਾਈ ਨੂੰ ਆਉਂਦਾ ਹੈ ਤਾਂ ਕਿਸੇ ਦਾ ਮੋਟਰਸਾਈਕਲ ਮੰਗ ਕੇ ਲੈ ਕੇ ਆਉਂਦਾ ਹੈ। ਦੋਸਤੋ, ਹਿਸਾਬ ਲਾਓ ਕਿ ਇੱਕ ਨਸ਼ੇ ਦਾ ਝੱਸ, ਇੱਕ ਨਸ਼ੇ ਦਾ ਚਸਕਾ ਬੰਦੇ ਨੂੰ ਐਨ ਟੀਸੀ ਤੇ ਪਹੁੰਚੇ ਹੋਏ ਨੂੰ ਕਿੰਨਾ ਥੱਲੇ ਗੇਰ ਦਿੰਦਾ ਹੈ। ਇਹ ਗੱਲਾਂ ਮੈਂ ਜ਼ਿਕਰ ਇਸ ਕਰਕੇ ਕਰਦਾ, ਜਿਹੜੇ ਬੱਚੇ, ਜਿਹੜੇ ਨੌਜਵਾਨ ਕਿਸੇ ਦੇ ਕਹਿਣ ਤੋਂ, ਕਿਸੇ ਤੋਂ ਪ੍ਰਭਾਵਿਤ ਹੋ ਕੇ, ਕਿਸੇ ਦੀ ਸੰਗਤ ਕਰਕੇ ਕਈ ਵਾਰੀ ਵੀ ਚੱਲ ਇੱਕ ਵਾਰੀ ਲਾ ਲੈਂਦੇ ਹਾਂ, ਕੁਛ ਨਹੀਂ ਹੁੰਦਾ, ਜਾਂ ਕਈ ਵਾਰੀ ਕੋਈ ਜਿਹੜਾ ਬੰਦਾ ਐਡਿਕਸ਼ਨ 'ਚ ਆਪ ਹੈ, ਉਹ ਅਕਸਰ ਹੀ ਦੂਸਰੇ ਬੰਦੇ ਨੂੰ ਬਹੁਤ ਉਕਸਾਉਂਦਾ ਹੈ। ਬਹੁਤ ਘੱਟ ਲੋਕ ਨੇ ਜਿਹੜੇ ਇਹ ਸੋਚਦੇ ਆ ਕਿ ਮੈਂ ਤਾਂ ਹੁਣ ਫਸਿਆ ਹੋਇਆ, ਮੈਂ ਕਿਸੇ ਹੋਰ ਨੂੰ ਨਹੀਂ ਫਸਾਉਣਾ। ਉਹ ਲੋਕ ਝਿੜਕ ਵੀ ਦਿੰਦੇ ਆ ਤੇ ਕਿਸੇ ਨੂੰ ਅੱਗੇ ਚਿੱਟੇ ਦੀ ਕੋਈ ਵੀ ਦੱਸ ਨਹੀਂ ਪਾਉਂਦੇ, ਸ਼ੇਅਰ ਨਹੀਂ ਕਰਦੇ। ਪਰ ਜਿਹੜੇ ਆਪ ਉੱਜੜ ਚੁੱਕੇ ਆ, ਉਹ ਬੱਚੇ ਜਾਂ ਉਹ ਨੌਜਵਾਨ ਜਾਂ ਉਹ ਲੋਕ ਬਹੁਤ ਇਸ ਤਰ੍ਹਾਂ ਇੱਕ ਦੂਸਰੇ ਨੂੰ ਇਸ ਜੰਜਾਲ ਦੇ ਵਿੱਚ ਫਸਾ ਦਿੰਦੇ ਆ ਔਰ ਇੰਨਾ ਤਕੜਾ ਫਸਾਉਂਦੇ ਆ ਵੀ ਫਿਰ ਉਹਦੇ ਸਿਰ ਤੇ ਉਹਦਾ ਮੁਰਗਾ ਆਪ ਬਣਾਉਂਦੇ ਆ। ਇਸੇ ਤਰ੍ਹਾਂ ਇੱਕ ਨੌਜਵਾਨ ਕਟਾਣੀ ਕਲਾਂ ਸਾਡੇ ਕੋਲ ਦਵਾਈ ਵਾਸਤੇ ਆਉਂਦਾ ਹੈ। ਜਦੋਂ ਉਹਦੇ ਮਾਂ-ਬਾਪ ਸਾਡੇ ਨਾਲ ਗੱਲਬਾਤ ਕਰਦੇ ਆ, ਘਰ ਦੇ ਵਿੱਚ ਜਿੱਥੇ ਕਾਟੋ ਕਲੇਸ਼ ਚੱਲਦਾ ਹੈ, ਇੱਕੋ ਇੱਕ ਬੱਚਾ ਪੁੱਤਰਾਂ ਦਾ, ਆਪਣੇ ਮਾਪਿਆਂ ਦਾ, ਔਰ ਉਹਦੇ ਬਾਪ ਨੇ ਇੰਨੀ ਮਿਹਨਤ ਕੀਤੀ, ਇੰਨੀ ਮਿਹਨਤ ਕੀਤੀ, ਚਾਰ ਸਿਆੜ ਬਣਾਏ, ਕੰਬਾਈਨ ਖਰੀਦੀ, ਬੱਚੇ ਨੂੰ ਦੁਬਈ ਭੇਜਿਆ, ਉੱਥੇ ਟਰਾਲੇ ਪਾ ਕੇ ਦਿੱਤੇ, ਪਰ ਉੱਥੇ ਜਾ ਕੇ ਬੱਚਾ ਕੁਸੰਗਤ ਦਾ ਸ਼ਿਕਾਰ ਹੋ ਜਾਂਦਾ ਹੈ। ਕੁਸੰਗਤ ਦਾ ਸ਼ਿਕਾਰ ਇੰਨਾ ਹੋ ਜਾਂਦਾ ਹੈ ਕਿ ਟਰਾਲੇ ਟਰੂਲੇ ਵੇਚ ਕੇ ਉਹਨੂੰ ਘਰ ਬੁਲਾ ਲੈਂਦੇ ਆ। ਘਰੇ ਫਿਰ ਗੱਡੀਆਂ ਇੱਕ ਦੋ ਖੜ੍ਹੀਆਂ ਹੁੰਦੀਆਂ ਪਹਿਲਾਂ, ਫਿਰ ਉਹਨਾਂ ਦੀ ਭੰਨ ਤੋੜ ਵੀ ਕਰਦਾ ਹੈ, ਐਕਸੀਡੈਂਟ ਵੀ ਕਰਦਾ ਹੈ। ਕੰਬਾਈਨ ਸੀ, ਕੰਬਾਈਨ ਦਾ ਸੀਜ਼ਨ ਲਾਉਂਦੇ ਸੀ, ਫੋਰਮੈਨ ਸੀ, ਡਰਾਈਵਰ ਸੀ, ਸਭ ਕੁਝ ਸੀ ਘਰ ਦੇ ਵਿੱਚ, ਹਰ ਚੀਜ਼, ਹਰ ਸੁੱਖ ਸਹੂਲਤ ਮਾਂ ਬਾਪ ਨੇ ਮਿਹਨਤ ਕਰਕੇ ਬਣਾਈ ਹੋਈ ਸੀ। ਅੱਜ ਉਸ ਪਰਿਵਾਰ ਦੇ ਹਾਲਾਤ ਇਸ ਤਰ੍ਹਾਂ ਦੇ ਨੇ, ਉਸ ਵਿਚਾਰੇ ਪਿਓ ਨੂੰ ਦੇਖ ਕੇ ਨਾ ਇਹ ਵੀ ਨਹੀਂ ਲੱਗਦਾ ਕਿ ਇੰਨੀ ਪ੍ਰਾਪਰਟੀ ਦਾ ਮਾਲਕ ਕਦੇ ਹੋਊਗਾ। ਇੰਜ ਲੱਗਦਾ ਜਿਵੇਂ ਕਿ ਬਹੁਤ ਬੜੀ ਗੱਪ ਮਾਰ ਰਿਹਾ ਹੁੰਦਾ ਹੈ। ਉਹਦੇ ਫੇਸ ਤੇ, ਉਹਦੇ ਸਰੀਰ ਤੇ ਉਹ ਸਾਰਾ ਹੀ ਦਰਦ ਔਰ ਉਹਦੇ ਗਲ ਤੇ ਪਾਏ ਹੋਏ ਕੱਪੜਿਆਂ ਤੋਂ ਐਨ ਝਲਕਦਾ ਹੈ ਵੀ ਅੱਜ ਇਹ ਜਿਹੜੇ ਪਰਿਵਾਰ ਆ ਉਹ ਕਿੰਨੀ ਦੁਬਿਧਾ ਦੇ ਵਿੱਚ ਔਰ ਕਿੰਨਾ ਦੁਖੀ ਆ।
ਸੋ ਦੋਸਤੋ, ਇਸ ਤਰ੍ਹਾਂ ਦੀਆਂ ਚੀਜ਼ਾਂ ਕਦੇ ਵੀ ਨਾ ਕਰੀਏ। ਉਹ ਕਾਹਦਾ ਸਵਾਦ ਜਿਹੜਾ ਸਾਡੇ ਸਾਰੇ ਪਰਿਵਾਰ ਨੂੰ ਬਰਬਾਦ ਕਰ ਦੇਵੇ? ਉਹ ਕਿਹੜਾ ਨਸ਼ਾ ਜਿਹੜਾ ਸਾਡੇ ਪਰਿਵਾਰ ਨੂੰ ਅਰਸ਼ ਤੋਂ ਫਰਸ਼ ਤੇ ਸਿੱਟ ਦੇਵੇ? ਬਚਣਾ ਚਾਹੀਦਾ ਹੈ। ਦੁਹਾਈ ਰੱਬ ਦੀ। ਕਿਸੇ ਵੀ ਕਿਸੇ ਦੀ ਗੱਲ 'ਚ ਨਾ ਕਦੇ ਵੀ ਆਓ। ਜੇ ਕੋਈ ਤੁਹਾਨੂੰ ਇੱਕ ਵਾਰ ਕਰਨ ਨੂੰ ਕਹਿੰਦਾ ਹੈ ਵੀ ਬੜਾ ਨਜ਼ਾਰਾ ਆਉਂਦਾ ਹੈ, ਨਾ, ਬਿਲਕੁਲ ਨਹੀਂ, ਮਨ੍ਹਾ ਕਰ ਦਿਓ। ਤੁਹਾਡੀ ਇੱਕ ਕੀਤੀ ਹੋਈ ਨਾ ਤੁਹਾਡੀ ਜ਼ਿੰਦਗੀ ਨੂੰ ਸਵਾਰ ਸਕਦੀ ਹੈ ਔਰ ਤੁਹਾਡੀ ਇੱਕ ਕੀਤੀ ਹੋਈ ਹਾਂ ਤੁਹਾਡੀ ਜ਼ਿੰਦਗੀ ਨੂੰ ਵਿਗਾੜ ਸਕਦੀ ਹੈ। ਉਸ ਵੀਰ ਦੀ ਜਿਹੜੀ ਘਰ ਵਾਲੀ ਆ, ਉਹ ਵੀ ਲੜਦੀ ਆ, ਛੱਡ ਕੇ ਹੁਣ ਪੇਕੇ ਬੈਠੀ ਹੋਈ ਆ। ਇੱਕ ਜਵਾਕ ਆ, ਉਹਦੀ ਵੀ ਜ਼ਿੰਦਗੀ ਬਰਬਾਦ ਹੋ ਰਹੀ ਆ। ਮਾਂ ਬਾਪ ਨੇ ਸਾਰੀ ਉਮਰ ਆਪਣਾ ਢਿੱਡ ਬੰਨ੍ਹ ਕੇ ਕੰਮ ਕੀਤਾ, ਕਮਾਈ ਕੀਤੀ, ਪੈਰਾਂ ਸਿਰ ਹੋਏ ਔਰ ਇੱਕ ਰੁਤਬਾ ਪ੍ਰਾਪਤ ਕੀਤਾ। ਕੰਬਾਈਨ ਖਰੀਦਣੀ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ, ਦੁਬਈ ਦੇ ਵਿੱਚ ਚਾਰ ਪੰਜ ਟਰਾਲੇ ਪਾ ਲੈਣੇ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ। ਪਰ ਉਹਨਾਂ ਦੀ ਆਪਣੀ ਔਲਾਦ ਨੇ ਅੱਜ ਉਹਨਾਂ ਨੂੰ ਇੱਥੇ ਲਿਆਉਂਦਾ ਵੀ ਉਹ ਦਵਾਈ ਲੈਣ ਵਾਸਤੇ ਵੀ ਕਿਸੇ ਦਾ ਮੋਟਰਸਾਈਕਲ ਮੰਗ ਕੇ ਲੈ ਕੇ ਆਉਂਦੇ ਆ। ਬੜੀ ਦਰਦ ਭਰੀ ਕਹਾਣੀ ਹੈ ਪਰਿਵਾਰ ਦੀ। ਮੈਂ ਨਾਂ ਤੇ ਥਾਂ ਇਸ ਕਰਕੇ ਬਹੁਤਾ ਨਹੀਂ ਦੱਸਦਾ ਹੁੰਦਾ ਵੀ ਕਈ ਵਾਰੀ ਫਿਰ ਨਮੋਸ਼ੀ ਵੀ ਝੱਲਣੀ ਪੈਂਦੀ ਪਰਿਵਾਰ ਨੂੰ। ਪਹਿਲਾਂ ਹੀ ਅਗਲਾ ਦਰਦ ਦੇ ਵਿੱਚ ਹੁੰਦਾ ਹੈ, ਲੋਕ ਫਿਰ ਹੋਰ ਟਿੱਚਰਾਂ ਕਰਦੇ ਆ। ਸੋ ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ, ਤੁਸੀਂ ਆਪ, ਤੁਹਾਡੇ ਪਰਿਵਾਰ, ਤੁਹਾਡੇ ਬੱਚੇ ਬਚੇ ਰਹਿਣ, ਤਾਂ ਨਸ਼ੇ ਤੋਂ ਬਚਣਾ ਬਹੁਤ ਜ਼ਰੂਰੀ ਹੈ। ਨਸ਼ਾ ਸਾਨੂੰ ਪ੍ਰਸ਼ਾਦੇ ਦਾ ਹੀ ਬਹੁਤ ਹੈ, ਲੰਗਰ ਪਾਣੀ ਦਾ ਹੀ ਬਹੁਤ ਹੈ, ਇਹਦੇ ਨਾਲ ਜੀਵਾ ਜਾ ਸਕਦਾ ਹੈ। ਜ਼ਰੂਰੀ ਨਹੀਂ ਹੈ ਕਿ ਆਨੰਦ ਲੈਣ ਵਾਸਤੇ ਸਾਨੂੰ ਕਿਸੇ ਨਸ਼ੇ ਦੀ ਸਪੋਰਟ ਦੀ ਜ਼ਰੂਰਤ ਹੈ। ਕੰਮ ਕਰੋ, ਆਪਣੀ ਸਿਹਤ ਬਣਾਓ, ਕਮਾਈ ਕਰੋ, ਆਪਣਾ ਰੁਤਬਾ ਪ੍ਰਾਪਤ ਕਰੋ, ਚੰਗਾ ਜੀਵਨ ਬਸਰ ਕਰੋ, ਇਹੀ ਇੱਕ ਬਹੁਤ ਵੱਡਾ ਨਸ਼ਾ ਹੈ। ਸੋ ਜੇ ਤੁਹਾਡਾ ਕੋਈ ਪਰਿਵਾਰ ਦਾ ਮੈਂਬਰ, ਕੋਈ ਮਿੱਤਰ ਪਿਆਰਾ, ਕੋਈ ਦੋਸਤ, ਕੋਈ ਆਂਢੀ ਗੁਆਂਢੀ ਕਿਸੇ ਵੀ ਨਸ਼ੇ ਦੀ ਐਡਿਕਸ਼ਨ ਦੇ ਵਿੱਚ ਹੈ, ਤਾਂ ਜਿੰਨੀ ਛੇਤੀ ਹੋ ਸਕੇ ਉਨੀ ਛੇਤੀ ਉਹਨਾਂ ਨੂੰ ਬਚਾਉਣ ਦਾ ਯਤਨ ਕਰੀਏ। ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਕਿਸੇ ਲੋੜਵੰਦ ਤੱਕ, ਕਿਸੇ ਦਰਦਮੰਦ ਤੱਕ ਇਹ ਵੀਡੀਓ ਪਹੁੰਚ ਕੇ ਉਹਨਾਂ ਦਾ ਭਲਾ ਹੋ ਸਕੇ ਔਰ ਪਰਿਵਾਰ ਬਚ ਸਕੇ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਜੇ ਕੋਈ ਤੁਹਾਡੀ ਰਿਕੁਆਇਰਮੈਂਟ ਹੈ, ਤੁਸੀਂ ਕਈ ਲੋਕ ਮੈਨੂੰ YouTube ਤੇ ਕਮੈਂਟ ਕਰਦੇ ਹੋ ਜਾਂ ਕੋਈ ਆਪਣੀ ਗੱਲ ਰੱਖਦੇ ਹੋ, ਸਵਾਲ ਰੱਖਦੇ ਹੋ, ਕਈ ਵਾਰੀ ਮੈਥੋਂ ਨਹੀਂ ਵੀਡੀਓ ਦੇਖੀਆਂ ਜਾਂਦੀਆਂ, ਫੋਲੀਆਂ ਜਾਂਦੀਆਂ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਆ ਕਰੋ, ਫਿਰ ਮੈਂ ਤੁਹਾਡੇ ਹਰ ਮੈਸੇਜ ਦਾ ਸਵਾਲ, ਹਰ ਜਵਾਬ ਦਾ, ਹਰ ਸਵਾਲ ਦਾ ਜਵਾਬ ਦੇ ਸਕਦਾ ਹਾਂ। ਸੋ ਆਪ ਸਾਰਿਆਂ ਦਾ ਧੰਨਵਾਦ, ਰੱਬ ਰਾਖਾ।